ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ। ਇਹ ਲਾਨ ਮੋਵਰ ਦੀ ਦੁਕਾਨ ਹੈ, ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ। ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ।
ਇਹ ਲਾਨ ਮੋਵਰ ਦੀ ਦੁਕਾਨ ਹੈ। ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ। ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ। ਇਹ ਲਾਨ ਮੋਵਰ ਦੀ ਦੁਕਾਨ ਹੈ। ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ।
ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ। ਇਹ ਲਾਨ ਮੋਵਰ ਦੀ ਦੁਕਾਨ ਹੈ, ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ। ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ। ਇਹ ਲਾਨ ਮੋਵਰ ਦੀ ਦੁਕਾਨ ਹੈ, ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ।
ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ। ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ। ਇਹ ਲਾਨ ਮੋਵਰ ਦੀ ਦੁਕਾਨ ਹੈ, ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ। ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ।
ਇਹ ਲਾਨ ਮੋਵਰ ਦੀ ਦੁਕਾਨ ਹੈ। ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ। ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ। ਇਹ ਲਾਨ ਮੋਵਰ ਦੀ ਦੁਕਾਨ ਹੈ। ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ।
ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ। ਇਹ ਲਾਨ ਮੋਵਰ ਦੀ ਦੁਕਾਨ ਹੈ, ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ। ਆਕਲੈਂਡ ਦੇ ਇੱਕ ਲਾਨ ਮੋਵਰ ਸਟੋਰ ਤੇ ਆਤਿਸ਼ਬਾਜ਼ੀ ਚਲਾਏ ਜਾਣ ਨਾਲ ਘੱਟੋ-ਘੱਟ ਦੋ ਲੋਕ ਜ਼ਖਮੀ ਹੋ ਗਏ ਹਨ। ਪੁਲਿਸ ਨੇ ਕਾਰ ਵਿੱਚ ਆਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹ ਘਟਨਾ ਸ਼ੁੱਕਰਵਾਰ ਸਵੇਰੇ ਪਾਪਾਕੁਰਾ ਲਾਨ ਮੋਵਰਸ ਵਿੱਚ ਵਾਪਰੀ, ਜਦੋਂ ਦੁਕਾਨ ਅੰਦਰ ਸੱਤ ਗਾਹਕ ਅਤੇ ਛੇ ਸਟਾਫ ਮੈਂਬਰ ਮੌਜੂਦ ਸਨ। ਇੱਕ ਧਮਾਕੇ ਨਾਲ ਆਤਿਸ਼ਬਾਜ਼ੀ ਦਾ ਟੁਕੜਾ ਇੱਕ ਗਾਹਕ ਦੀ ਗਰਦਨ ਦੇ ਵਿੱਚ ਜਾ ਲੱਗਿਆ, ਜਿਸ ਤੋਂ ਬਾਅਦ ਉੱਥੇ ਖੜੇ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਅਤੇ ਤੁਰੰਤ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਸਟਾਫ ਮੈਂਬਰ ਲੀ ਵੈਬਸਟਰ ਨੇ ਦੱਸਿਆ ਹੈ ਕਿ ਜ਼ੋਰ ਦਾ ਧਮਾਕਾ ਹੋਇਆ, ਕਾਰ ਦੁਕਾਨ ਦੇ ਦਰਵਾਜ਼ੇ ਤੇ ਆ ਕੇ ਰੁਕੀ ਅਤੇ ਫਾਇਰਵਰਕ ਸਿੱਧਾ ਅੰਦਰ ਆ ਵੱਜਿਆ। ਮੈਂ ਥੱਲੇ ਬੈਠ ਕੇ ਆਪਣਾ ਆਪ ਬਚਾਅ ਕੀਤਾ। ਜਦੋਂ ਧਮਾਕੇ ਰੁਕੇ ਤਾਂ ਮੈਂ ਕਾਰ ਦਾ ਨੰਬਰ ਲੈਣ ਲਈ ਬਾਹਰ ਵੀ ਭੱਜਿਆ। ਦੁਕਾਨ ਦੇ ਮਾਲਕ ਮਾਈਕਲ ਵਾਟਸ ਨੇ ਕਿਹਾ ਹੈ ਕਿ ਮਾਮਲਾ ਕਥਿਤ ਤੌਰ ਤੇ ਬਹੁਤ ਖਤਰਨਾਕ ਹੋ ਸਕਦਾ ਸੀ। ਇਹ ਲਾਨ ਮੋਵਰ ਦੀ ਦੁਕਾਨ ਹੈ, ਇੱਥੇ ਫਿਊਲ ਅਤੇ ਇਗਨੀਸ਼ਨ ਸੋਰਸ ਮਿਲਦੇ ਹਨ ਤੇ ਜੇ ਇਹ ਆਤਿਸ਼ਬਾਜ਼ੀ ਤੇਲ ਦੀ ਬੋਤਲ ਜਾਂ ਪੈਟਰੋਲ ਦੇ ਡੱਬੇ ਦੇ ਵਿੱਚ ਲੱਗ ਜਾਂਦੀ ਤਾਂ ਨਤੀਜਾ ਬਹੁਤ ਭਿਆਨਕ ਹੋ ਸਕਦਾ ਸੀ। ਦੁਕਾਨ ਵਿੱਚ ਹੁਣ ਵੀ ਆਤਿਸ਼ਬਾਜ਼ੀ ਦੀ ਗੰਧ ਹੈ, ਪਰ ਖੁਸ਼ਕਿਸਮਤੀ ਨਾਲ ਅੱਗ ਨਹੀਂ ਲੱਗੀ। ਵਾਰਡ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦਾ ਕਿ ਉਹਨਾਂ ਦੇ ਦਿਮਾਗ ਵਿੱਚ ਕੀ ਸੀ। ਸਵੇਰੇ ਸਾਢੇ ਨੌ ਵਜੇ ਕਿਸੇ ਨੂੰ ਆਤਿਸ਼ਬਾਜ਼ੀ ਚਲਾਉਣ ਦਾ ਖਿਆਲ ਵੀ ਕਿਵੇਂ ਆ ਸਕਦਾ ਹੈ? ਜ਼ਖਮੀ ਵਿਅਕਤੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ। ਵਾਰਡ ਨੇ ਵਿਅਕਤੀਗਤ ਤੌਰ ਤੇ ਆਤਿਸ਼ਬਾਜ਼ੀ ਦੀ ਵਿਕਰੀ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ।
ਉਹਨਾਂ ਨੇ ਅੱਗੇ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ ਉਹਨਾਂ ਦੀ ਬੇਵਕੂਫੀ ਤੋਂ ਲੋਕ ਸਿੱਖਣਗੇ ਅਤੇ ਲੋਕਾਂ ਵੱਲ ਆਤਿਸ਼ਬਾਜ਼ੀ ਸੁੱਟਣਾ ਬੰਦ ਕਰਨਗੇ।